ਸਤਿ ਸ਼੍ਰੀ ਅਕਾਲ ਜੀ ਮੈਂ ਭਾਰਤ ਰਾਜ ਤੋਂ ਆਇਆ ਹਾਂ ਜੀ ਸਵਾਗਤ ਹਾਂ ਜੀ ਅਤੇ ਭਾਰਤੀ ਜਨਤਾ ਪਾਰਟੀ ਦੇ ਮੈਂ ਜਿਹੜੇ ਮੈਂ ਜੀ ਹਾਂ ਜੀ ਬਾਤਾਂ ਨੂੰ ਸ਼ੁਰੂ ਕਰਨਾ ਚਾਹੁੰਦਾ ਹਾਂ ਜੀ ਸਭ ਤੋਂ ਪਹਿਲਾਂ ਸਤਿਕਾਰ ਸਭ ਤੋਂ ਬਾਅਦ ਮਾਈਕ ਦੇ ਲਈ ਨਿਸ਼ਾਨਦਾਨ ਤੋਂ ਕੀ ਬੋਲਣਾ ਬੋਲੇ ਸੋ ਨਿਹਾਲ ਸਬਕ ਸੇਵਾਂ ਹਾਂਜੀ ਸਰ ਅੱਜ ਆ ਗਏ ਆ ਅੱਜ ਆ ਗਏ ਆ ਮੀਟਿੰਗ ਮਾ ਟੱਲਣਾ ਸਰ ਆਪਾਂ ਆ ਰਹੇ ਹੁਣ ਆ ਜਾਂਦੇ ਆ ਆਹੋ ਠੰਮੇ ਸਰ ਵਿਸ਼ੇ ਕਰ ਬੋਲਣਾ ਮੈਂ ਕੁਝ ਹੋਰ ਆਜੋ ਧੰਨਵਾਦ ਥੈਂਕ ਯੂ ਹਰੇ ਇੱਕ ਇੱਕ ਵਾਰੀ ਬੋਲੋ ਕਰਾ ਦਿਓ ਜੀ ਜੀ ਇਹ ਕਹਿੰਦੇ ਮੇਰਾ ਤਾਂ ਬੋਲੋ ਜਾਵੇ ਪ੍ਰਧਾਨ ਸਾਹਿਬ ਬੰਦ ਸਾਹਿਬ ਨੂੰ ਸੇਵਾ ਲਈ ਆਜਾ ਜੀ ਦਾ ਬੋਲਣਾ

प्रायः चांपन तो सुधरन कहीं सादी सारी दूसरी नीचे उठने लगती हैं सदा पेशेंटल सिंह की करवांसा सदा हिना सिंह की कामदेशा सदा शंकी सिंह की किलोसा सदा जी सिंह की किलोसा सदा तुम्हारे घर से के सदारी सादी पर दामसा सदा नेच के ऐसा कलेसा सादे सीते सादी जो जल्द से करवांजी पापा ਦੇਸ਼ ਦੇ ਪ੍ਰੇਮਕ ਕਰਦੇ ਕਿ ਹੋ ਖਦੇ ਸਾਰੇ ਸਿੰਘ ਚਾਪਤੀ ਸੁਣ ਕੇ ਆਇਆ ਪ੍ਰਗਨ ਸ਼ਰਮਣ ਜੱਜ ਜੱਟਾ ਸਿੰਘ ਜੀ ਬਾਦਲ ਸਾਹਿਬ ਦੀ ਕੈਬਨ ਸਾਡੇ ਸੇਤਰੀ ਸਾਹਿਬ ਨੇ ਐਨਟੀ ਯਾਗੋਦ ਦੇ ਮਾਰਕੀਟ ਤੋਂ ਆਗਮਨ ਸਰਬੰਤ ਦਾ ਉਹ ਗਾਂਟਾ ਅੱਜ ਹੰਡਲ ਸਾਹਿਬ ਜਿਹੜੇ ਉੜੇ ਜਿਹੇ ਮਹੀਨੇ ਵਾਸਤੇ ਡਿਪਟੀਸ਼ਨ ਤੇ ਗਏ ਸੀ ਉਹਨਾਂ ਦੀ ਡਿਪਟੀਸ਼ਨ ਕੈਨਸਲ ਕਰਕੇ ਵਾਪਸ ਅਸੀਂ ਬੁਲਾ ਲਿਆ ਮੈਂ ਇਹਨਾ ਕਹਿਣਾ ਚਾਹਣਾ ਤੁਸੀਂ ਅਗਲੇ ਦਿਨਾਂ ਦੇਖੋਗੇ ਕਿਵੇਂ ਲੋਕ ਵਾਪਸ ਕਾਲੀ ਦਲ ਸ਼ਾਮਲ ਹੋ ਰਿਹਾ ਬਹੁਤ ਪਾਰਟੀਆਂ ਦੇ ਲੋਕ ਨੇ ਮੈਨੂੰ ਅਪਰੋਚ ਕੀਤਾ ਕਿਉਂਕਿ ਇੱਕ ਮੰਚ ਆ ਗਿਆ ਲੋਕਾਂ ਦੇ ਖਾਸ ਕਰਕੇ ਪੰਜਾਬੀਆਂ ਦੇ ਕਿ ਪੰਜਾਬ ਨੂੰ ਬਚਾਉਣ ਵਾਸਤੇ ਕੱਲੀ ਇੱਕੋ ਇੱਕ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੈ ਜੋ ਹਾਲਾਤ ਪੰਜਾਬ ਦੇ ਪਿਛਲੇ 10 ਸਾਲਾਂ ਚ ਕਾਂਗਰਸ ਤੇ ਹੁਣ ਝਾੜੂਆਂ ਨੇ ਬਣਾਤਾ ਐ ਜੀ ਹਾਲਾਤ ਆਜ਼ਾਦੀ ਦੇ ਬਾਅਦ ਨਹੀਂ ਬਣੀ ਜੈ ਜੀ ਮਾੜੀ ਹਾਲਾਤ ਹੁਣ ਬਣ ਗਈਆਂ ਜਿਹੜੀ ਵੱਡੀ ਗੱਲ ਹੈ ਸੈਂਸ ਆਫ ਇਨਸਿਕਿਉਰਟੀ ਹਰ ਰੋਜ਼ ਕਤਲ ਹੋ ਰਿਹਾ ਹੈ ਅੱਜ ਵੀ ਮੈਨੂੰ ਹੁਣੀ ਆਉਂਦੇ ਆਦੇ ਬਸ ਜੰਡਿਆਲਾ ਇੱਕ ਵਪਾਰੀ ਦਾ ਕਤਲ ਹੋ ਕਰ ਦਿੱਤਾ ਗਿਆ ਹਰ ਰੋਜ਼ ਵਿਦਾਊਟ ਫੇਲ ਐਕਸਟੋਰਸ਼ਨ ਹੋ ਰਹੀ ਹੈ ਮਰਡਰ ਹੋ ਰਿਹਾ ਹੈ ਜਿਹੜੇ ਸੂਬੇ ਦੀ ਸਰਕਾਰ ਸਿਕਿਉਰਿਟੀ ਨਹੀਂ ਪ੍ਰੋਵਾਈਡ ਕਰ ਸਕਦੀ ਉਹ ਤੋਂ ਮਾੜੀ ਸਰਕਾਰ ਕੋਈ ਨਹੀਂ ਹੋ ਸਕਦੀ ਐਂ ਜਿਹੜੀ ਵੱਡੀ ਗੱਲ ਹੈ ਕਿ ਅੱਜ ਜਿਹੜੀ ਸਰਕਾਰ ਪੰਜਾਬ ਦੀ ਹੈ ਅ ਸਾਰੀ ਦਿੱਲੀੋਂ ਦੇ ਕੇਜਰੀਵਾਲ ਦਾ ਜਿਹੜਾ ਸਾਰਾ ਜਿਹੜਾ ਉਹਨਾਂ ਦਾ ਸਟਾਫ ਸੀ ਸਾਰਾ ਇੱਥੇ ਆ ਗਿਆ ਉਹਦੇ ਸੈਕਟਰੀ ਪੀਏ ਸਾਰੇ ਇੱਥੇ ਆ ਗਏ ਆ ਪੰਜਾਬ ਸਿਵਲ ਸੈਂਕਟਰੀ ਐਟੂ ਕੰਟਰੋਲ ਕਰ ਲਿਆ ਉਹਨਾਂ ਨੇ ਮੁੱਖ ਮੰਤਰੀ ਨੂੰ ਤਾਂ ਇਕੱਲਾ ਇੱਕ ਫਿਗਰ ਹੈਡ ਰੱਖਿਆ ਹੈ ਪੰਜਾਬ ਦੀਆਂ ਫੈਸਿਲਿਟੀਆਂ ਨੂੰ ਯੂਜ਼ ਕਰਨ ਵਾਸਤੇ ਮੈਂ ਪੁੱਛਣਾ ਚਾਹਣਾ ਹੈ ਸਸੋਡਿਆ ਕਿਸ ਬੇਸਿਸ ਤੇ ਮੀਟਿੰਗ ਲੈ ਰਿਹਾ ਹੈ ਤੇ ਜਿਹੜਾ ਵੱਡਾ ਅਸੀਂ ਮਨ ਲੱਗਾ ਮੈਂ ਗੱਲ ਕਰ ਰਿਹਾ ਵੀ ਲੀਗਲ ਲਾਇਰਸ ਨਾਲ ਵੀ ਕਿ ਸਭ ਤੋਂ ਵੱਡੀ ਵਾਇਲੇਸ਼ਨ ਜਿਹੜੀ ਕੀਤੀ ਐ ਨੇ ਅ ਜਿਹੜੀ ਸੀਕਰੇਸੀ ਦੀ ਉਹ ਚੀਫ ਮਿਨਿਸਟਰ ਲੈਂਦੇ ਆ ਤੇ ਮੰਤਰੀ ਲੈਂਦੇ ਆ ਆ ਉਹ ਓਥ ਦੀ ਵਾਇਲੇਸ਼ਨ ਐ ਜਿਹੜੇ ਟਰਿਕ ਨਾਲ ਸਾਰੀਆਂ ਫਾਈਲਾਂ ਪੰਜਾਬ ਦੀਆਂ ਕੇਜਰੀ ਵਾਲ ਨੂੰ ਦਿਖਾਈ ਜਾਂਦੀਆਂ ਸਸੋੜੀਆਂ ਨੂੰ ਦਿਖਾਈ ਜਾਂਦੀਆਂ ਜੈਨ ਨੂੰ ਦਿਖਾਈ ਜਾਂਦੀਆਂ ਉਹ ਫੈਸਲੇ ਪੜਦੇ ਆ ਫਾਈਲਾਂ ਤੇ ਉਹ ਫੈਸਲੇ ਲੈਂਦੇ ਆ ਤੋ ਐਸ ਕਰਕੇ ਜਿਹੜਾ ਲੁਧਿਆਣੇ ਦਾ ਇਲੈਕਸ਼ਨ ਹੈ ਵੈਸ ਤੇ ਮੈਂ ਸਾਰੇ ਨੂੰ ਆਹੀ ਬੇਨਤੀ ਕਰਨਾ ਚਾਹਣਾ ਹੈ ਕਿ ਪਾਰਟੀ ਲੈਵਲ ਤੇ ਉੱਠੇ ਉੱਠ ਕੇ ਮੈਰਿਟ ਤੇ ਫੈਸਲਾ ਕਰੋ ਜਿਹੜੇ ਸਾਡੇ ਹੁਮਨ ਸਾਹਿਬ ਜਿਹੜੇ ਸਾਡੇ ਨੁਮਾਇੰਦੇ ਐ ਬੈਸਟ ਕੈਂਡੀਡੇਟ ਸਾਰੇਆਂ ਸਾਰੇ ਕੈਂਡੀਡੇਟ ਦਾ ਤੁਸੀਂ ਤੁਲਨਾ ਕਰ ਲਓ ਸਭ ਤੋਂ ਬੈਸਟ ਕੈਂਡੀਡੇਟ ਸਾਡੇ ਆਪਣੇ ਕਾਲੀ ਦਲ ਦਾ ਕੈਂਡੀਡੇਟ ਹੈ ਤੇ ਮੈਂ ਬੇਨਤੀ ਕਰਦਾ ਲੁਧਿਆਣੇ ਵੈਸ ਨੂੰ ਤੇ ਕਾਹਤ ਦਾ ਗੱਲ ਲੁਧਿਆਣੇ ਦੇ ਲੋਕਾਂ ਨੂੰ ਤੁਸੀਂ ਦੇਖੋ ਕਿੰਨੀ ਤਰੱਕੀ ਲੁਧਿਆਣੇ ਦੀ ਅਕਾਲੀ ਦਲ ਨੇ ਕਰਾਈ ਹੈ ਅਕਾਲੀ ਸਰਕਾਰ ਨਾਲ ਜੇ ਵਾਪਸ ਉਹ ਜੀ ਤਰੱਕੀ ਚਾਹੁੰਦੇ ਹੋ ਉਹ ਜਾਂ ਮਾਹੌਲ ਸੇਫਟੀ ਦਾ ਸਿਕਿਉਰਿਟੀ ਦਾ ਭਾਈਚਾਰਕ ਸਾਂਝ ਦਾ ਚਾਹੁੰਦੇ ਹੋ ਤੇ ਥੋੜੀ ਕੋਈ ਇੱਕ ਮਾਪ ਪਾਰਟੀ ਖੇਤਰੀ ਪੜੀ ਕਾਲੀ ਦਲ ਬਤਕੜਾ ਕਰ ਲੋ ਥੈਂਕ ਯੂ ਜੀ ਖੰਡਲ ਸਾਹਿਬ ਤੇ ਠੰਡਲ ਸਾਹਿਬ ਨੂੰ ਮੈਂ ਕਹਤਾ ਮੈਂ ਠੰਡਲ ਸਾਹਿਬ ਨੂੰ ਜੀ ਹੈ ਤੇ ਜੈਂ ਕਹਿਣਾ ਸਤਿ ਸ਼੍ਰੀ ਅਕਾਲ ਸਭ ਤੁਸੀਂ ਵੀ ਜੀ ਆ ਸਾਨੂੰ ਕਹਿ ਦਿਓ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਬਹੁਤ ਬਹੁਤ ਪ੍ਰਵਾਹ ਕਰਨਾ ਚਾਹਨਾ ਸ਼੍ਰੋਮਣੀ ਕੜਗਾ ਦੇ ਪ੍ਰਧਾਨ ਸਤਿਪ੍ਰੀਤ ਸਿੰਘ ਜੀ ਬਾਦਲ ਉਹਨਾਂ ਦੀ ਦੂਜੀ ਟੀਮ ਦਾ ਕਿ ਜਿਨ੍ਹਾਂ ਨੇ ਅੱਜ ਨਹੀਂ ਬਹੁਤ ਲੰਬੇ ਸਮੇਂ ਤੋਂ ਮੈਨੂੰ ਮੇਰੇ ਪ੍ਰਭਾਤ ਨੂੰ ਬਹੁਤ ਵੱਡਾ ਮਾਣ ਵਖਿਆ। ਉਹ ਲਗਾਤਾਰ 20 ਸਾਲ ਮੈਂ ਐਮਐਲਏ ਤੌਰ ਤੇ ਮਾਤੀ ਦੇ ਤੌਰ ਤੇ ਪਾਰਟੀ ਦੇ ਨਾਲ ਕੰਮ ਕੀਤਾ ਹੈ। ਥੋੜੇ ਸਮੇਂ ਲਈ ਜਿਵੇਂ ਪ੍ਰਧਾਨ ਜੀ ਨੇ ਦੱਸਿਆ ਮੇਰੇ ਹਲਕੇ ਦੀ ਕੋਈ ਮਜਬੂਰੀ ਸੀ ਜਿਹਦੇ ਕਰਕੇ ਮੈਂ ਆਊਟ ਹੋਇਆ। ਔਰ ਮੇਰੇ ਮਨ ਵਿੱਚ ਹਮੇਸ਼ਾ ਆਪਣੀ ਪਾਰਟੀ ਜੋ ਸ਼੍ਰੋਮਣੀ ਕਾਲਦਲ ਜਿਹਨੂੰ ਆਪਾਂ ਮਾਂ ਪਾਰਟੀ ਕਹਿੰਦੇ ਆ। ਜਿਹੜਾ ਮੇਰਾ ਪਰਿਵਾਰ ਵਾ ਮੈਂ ਹਮੇਸ਼ਾ ਉਹਦੇ ਨਾਲ ਰਿਹਾ ਔਰ ਕਦੇ ਵੀ ਮੈਂ ਪਾਰਟੀ ਦੇ ਖਿਲਾਫ ਕਦੇ ਕੋ ਗੱਲ ਨਹੀਂ ਕੀਤੀ ਔਰ ਮੈਨੂੰ ਇਹ ਵੀ ਖੁਸ਼ੀ ਹੈ ਕਿ ਪਾਰਟੀ ਦੇ ਪਾਰਟੀ ਪ੍ਰਧਾਨ ਨੇ ਵੀ ਮੇਰੇ ਖਿਲਾਫ ਅਜ ਤੱਕ ਕਦੇ ਕੋਈ ਐ ਹੋਜੀ ਗੱਲ ਨਹੀਂ ਕੀਤੀ ਸੋ ਅੱਜ ਮੁੜ ਕੇ ਫੇਰ ਪਾਰਟੀ ਵਿੱਚ ਚੜ੍ਹ ਕੇ ਕਲਾ ਵਾਸਤੇ ਪੰਜਾਬ ਦੀ ਬਿਹਤਰੀ ਵਾਸਤੇ ਪੰਜਾਬ ਨੂੰ ਆ ਜੋ ਬਾਰੋਂ ਆਗੇ ਟੋਪੀਏ ਵਾਲੇ ਬੰਦੇ ਜਦੋਂ ਇਹ ਇਸ ਇੰਡੀਆ ਕੰਪਨੀ ਆਈ ਸੀ ਬਹੁਤ ਲੰਮਾ ਸਮਾਂ ਪਹਿਲਾਂ ਉਹਨੇ ਹੌਲੀ ਹੌਲੀ ਪੈਰ ਜਮਾ ਕੇ ਸਾਰੇ ਦੇਸ਼ ਤੇ ਰਾਜ ਕੀਤਾ ਅੱਜ ਕੇਜਰੀਵਾਲ ਤੇ ਉਹਦੀ ਟੀਮ ਪੰਜਾਬ ਨੂੰ ਰੁਟਣਾ ਚਾਹੁੰਦੀ ਆ ਇਹੋ ਜਿਹੇ ਪਲਾਨਿੰਗ ਕਰ ਰਹੀ ਆ ਉਹਨੂੰ ਸੱਤ ਕੋਣ ਵਾਸਤੇ ਤੁਹਾਡੀਆਂ 22 ਇਲੈਕਸ਼ਨਾਂ ਜਿਹੜੀ ਲੁਧਿਆਣੇ ਦੀ ਮੈਂ ਫ਼ਕਤ ਤਾਂ ਕਿ ਮੈਂ ਗਾਦੀ ਵੀ ਪਾਰਟੀ ਨੂੰ ਵਧਾਈ ਦੇਣਾ ਕਿ ਸਾਡੇ ਜਿਹੜੇ ਉਮੀਦਵਾਰ ਨੇ ਭਮਣ ਸਾਹਿਬ ਅੱਜ ਲੋਕ ਉਹਨਾਂ ਦੀ ਆਪਣੇ ਮੂੰਹੋਂ ਸ਼ਿਪਤਾਕ ਕਰਦੇ ਆ। ਕਹਿੰਦੇ ਕਿ ਉਹਨਾਂ ਨੂੰ ਕਾਮਯਾਬ ਕਰਕੇ ਉਹਨਾਂ ਸਰਕਾਰ ਨਹੀਂ ਬਦਲਨੀ ਪਰ ਅੱਜ ਦਾ ਜੁਰਮ ਹੋ ਰਿਹਾ ਪੰਜਾਬ ਦੇ ਵਿੱਚ ਧੱਕੇਚਾਹੀ ਹੋ ਰਹੀ ਆ। ਉਹਨੂੰ ਜੂਠ ਥੱਲ ਪਾਈ ਜਾਊਗੀ। ਉਹ ਸ਼੍ਰੋਮਣੀ ਕਾਲਦਾਰ ਨੂੰ ਵੱਲ ਮਿਲੂਗਾ। ਮੈਂ ਇੱਕ ਵਾਰ ਇਹ ਸਾਰੇ ਬੀਡੀਏ ਦਾ ਜਥੇਬੰਦੀ ਦਾ ਪ੍ਰਧਾਨ ਜੀ ਦਾ ਬਹੁਤ ਬਹੁਤ ਮਾਫ਼ ਕਰਦਾ। ਵਹੀ ਉੱਤੀ ਦਾ ਖਾਲਸਾ ਵਹੀ ਉੱਤੀ 'ਤੇ ਪੜੇ। ਮੈਂ ਇੱਕ ਵਾਰ ਫਿਰ ਤੋਂ ਰੀਟ੍ਰੇਟ ਕਰਨਾ ਚਾਹੁੰਦਾ ਹੈ ਜਿਹੜੇ ਆ ਫੈਸਲੇ ਲੈ ਰਹੇ ਆ ਆਮ ਆਦਮੀ ਪਾਰਟੀ ਦੀ ਸਰਕਾਰ ਹਰ ਰੋਜ਼ ਕੈਬਨਿਟ ਦੇ ਵਿੱਚ ਜਿਹਦਾ ਮਕਸਦ ਕੱਲਾ ਐਕਸਪਲੋਇਟੇਸ਼ਨ ਹੈ ਪੈਸਾ ਇਕੱਠਾ ਕਰਨਾ ਹੈ ਆ ਸਾਰੇ ਹੀ ਫੈਸਲੇ ਸਰਕਾਰ ਕਾਲੀ ਦਲ ਦੀ ਆਉਣ ਤੇ ਆ ਸਾਰੇ ਕੈਨਸਲ ਕੀਤੇ ਜਾਣਗੇ ਤੇ ਮੈਂ ਸਾਰੇ ਕਿਸਾਨਾਂ ਨੂੰ ਸ਼ੋਰ ਕਰਦਾ ਹੈ ਸਾਰੇ ਇਨਵੈਸਟਰ ਨੂੰ ਸ਼ੋਰ ਕਰਦਾ ਹੈ ਆ ਜਿਹੜੀ ਐ ਲੈਂਡ ਐਕ acquisition ਦੀ ਜਿਹੜੀ ਪਾਲਿਸੀ ਲੈ ਕੇ ਆ ਰਹੇ ਆ ਇੱਕ ਏਕੜ ਵੀ ਇਹਨਾਂ ਨੂੰ ਅਕਵਾਇਰ ਕਰਨੀ ਦੇਵਾਂਗੇ ਕਾਲੀਦਲ ਤੁਹਾਡੇ ਨਾਲ ਖੜਿਆ ਹੈ ਖੜਾ ਰਹੂਗਾ ਤੇ ਤੁਹਾਡੇ ਨਾਲ ਧੱਕਾ ਨਹੀਂ ਹੋਣ ਦਊਗਾ ਮੈਂ ਫਿਰ ਤੋਂ ਰੀਟ੍ਰੀਟ ਕਰਾਂਗਾ ਕਿਦੇ ਨਾਲ ਬਦਸਾਮਨਾ ਬੰਦ ਹੋ ਜਾਏਗਾ ਕਿਸੇ ਨਾਲ ਮੈਂ ਤਾਂ ਰੋਜ਼ ਇੱਥੇ ਆਂ ਤੁਸੀਂ ਰੋਜ਼ ਮੇਰੇ ਨਾਲ ਉਹ ਮੈਂ ਕਿੱਥੇ ਕੀਤੀ ਆ ਤਾਂ ਬਿਲਕੁਲ ਟਰਾਈ ਕਰਦਾ ਮੇਰੀ ਕੋਈ ਮੀਟਿੰਗ ਹੈ। ਵੈਰੀ ਗੁੱਡ ਜਸਪੀ ਜਿਹੜਾ ਕਹੇ ਜਿਵੇਂ ਆਪ ਡਾਇਰੈਕਟ ਸੁਵਾਲ ਦੇਦਾ ਹੈ। ਕਿਹੜਾ? ਡਾਇਰੈਕਟ। ਹਾਂ। ਬੰਗਲਾ, ਆਈਕੋਰ ਜਾਂ ਕੋਰਪਸ ਵੀ ਹੈ। ਅਸੀਂ ਹਰ ਆਪਸ਼ਨ ਰੱਖਾਂਗੇ। ਅਸੀਂ ਧੱਕਾ ਨਹੀਂ ਹੋਣ ਦਿੰਦੇ। ਆ ਜਿਹੜੀ ਪਾਲਿਸੀ ਹੈ, ਪਾਲਿਸੀ ਲਿਆਂਦੀ ਕਿਸ ਲਈ ਹੈ? ਕਿਉਂਕਿ ਇਹਨੂੰ ਪਤਾ ਕਿ 1.5 ਸਾਲ ਰਹਿ ਗਿਆ ਪੈਸਾ ਇਕੱਠਾ ਕਰਨ ਵਾਸਤੇ। ਤੇ ਮੈਂ ਅਫਸਰਾਂ ਨੂੰ ਬੇਨਤੀ ਕਰਦਾ ਤੁਸੀਂ ਸਰਕਾਰ ਦਾ ਇਲੀਗਲ ਕੰਮ ਸਾਥ ਨਾ ਦਿਓ ਕਿਉਂਕਿ ਆਜ ਇਹਨਾਂ ਦੇ ਅੰਦਰ ਚਲੇ ਜਾਣਾ ਹੈ ਤੁਸੀਂ ਗਲਤ ਕੰਮ ਨਾ ਕਰਿਓ ਕਿਉਂਕਿ ਐ ਜੁੰਵਰ ਆਫੀਸਰ ਤੁਹਾਡੀ ਡਿਊਟੀ ਹੈ ਕਿ ਜਿਹੜੇ ਗਲਤ ਕੰਮ ਆ ਰੋਕਣੇ ਪਰ ਜਿਹੜਾ ਸਾਥ ਦੇਊਗਾ ਹੀ ਵਿਲ ਹਵਲ ਹਵ ਟੂ ਫੇਸ ਦ ਸੇਮ ਕੰਸੀਕਵੈਂਸ ਤੁਸੀਂ ਸਰਕਾਰ ਦੇ ਅੱਗੇ ਇਹ ਬਲੀ ਦੇ ਚਾਸ ਦਾ ਜਿਹੜਾ ਜਨਰਲ ਨੂੰ ਰੋਕਣ ਦੀ ਕੋਸ਼ਿਸ਼ ਕਰਨੀ ਹੈ ਕਿ ਬਿਆਨ ਨਹੀਂ ਜਿਹੜਾ ਕਿਦਾ ਦੇ ਰਹੇ ਆ ਆਪ ਸੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਰਿਵਿਊ ਹੈ ਉਹ ਇਸ ਬਾਰੇ ਗੱਲ ਕਰਸੇ ਮੈਂ ਤਾਂ ਕ੍ਰਿਟੀਕਲ ਗੱਲ ਕਰਾਂ ਜਿਹੜੀ ਪਾਰਟੀ ਛੱਡ ਕੇ ਗਿਆ ਜੀ ਉਹਦੇ ਬਾਰੇ ਹੀ ਗੱਲ ਕਰੀ ਕਿ ਨਹੀਂ ਹਾ ਜਸਪਰੀ ਦੀ ਹੌਬੀ ਉਹਦੀ ਤਾਂ ਹੌਬੀ ਆ ਥੈਂਕ ਯੂ